ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਚੱਲੇ ਆਂ machine ਕੋਲ ਨੂੰ ਮੱਥਾ ਟੇਕਣ। ਮੌਸਮ ਹੋਇਆ ਹੋਇਆ ਗੜਬੜ ਤੇ ਆਪਾਂ ਕੱਢਣੀ ਆ ਸਰੋਂ। ਆਪਾਂ ਗੁਰਦੁਆਰੇ ਜਾ ਕੇ ਆਏ ਸੀਗੇ ਸਵੇਰੇ, ਪਹਿਲਾਂ ਸਾਜਰੇ ਜਾ ਆਏ ਸੀ ਗੁਰਦੁਆਰੇ, ਅਰਦਾਸ ਕਰਾ ਆਏ ਸੀ ਬਾਬੇ ਦਾ ਨਾਮ ਲੈ ਕੇ। ਤੇ ਹੁਣ ਆਪਾਂ ਆਏ ਸੀਗੇ machine ਦੇ ਉੱਤੇ ਮੱਥਾ ਟੇਕਣ ਕੰਪੈਨ ਤੇ। ਮੌਸਮ ਤਾਂ ਹੈਗਾ ਬਾਈ ਬਹੁਤ ਗੜਬੜ, ਅੱਜ ਕਣਕ ਤੇ ਚਲਾਉਣੀ ਸੀਗੀ, ਮੌਸਮ ਕਰਕੇ ਫਿਰ ਕਣਕ ਦਾ ਤਾਂ ਹੋ ਗਿਆ ਕੈਂਸਲ ਪ੍ਰੋਗਰਾਮ। ਤੇ ਆਪਾਂ ਸਰੋਂ ਕੱਢਣੀ ਆ, ਮਾਂ ਇਹਨੂੰ ਚਾਲੂ ਤਾਂ ਕਰੋ। ਚਲੋ ਮੱਥਾ ਮੁੱਥਾ ਟੇਕ ਕੇ ਅੱਜ ਅਰਦਾਸ ਕਰਾ ਕੇ ਵੀ machine ਨਾਲੇ ਚਾਲੂ ਹੋ ਜੂ, ਪਤਾ ਲੱਗ ਜੂ। ਨਹੀਂ ਤਾਂ ਅੱਜ ਵੱਢਣੇ ਸੀਗੇ, ਤਿੰਨ ਚਾਰ ਕਿੱਲੇ ਸੀਗੇ ਵੱਢਣ ਵਾਲੇ। ਵੱਢਣ ਵਾਲੇ ਤਾਂ ਦਸ ਬਾਰਾਂ ਕਿੱਲੇ ਹੋਰ ਵੀ ਸੀਗੇ। ਉਹਦਾ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਫੋਨ ਆਇਆ, ਕਹਿੰਦਾ ਪੰਦਰਾਂ ਨੂੰ ਵੱਢਣਾ ਵਾ, ਚੌਦਾਂ ਨੂੰ। ਅੱਜ ਤਿੰਨ ਚਾਰ ਕਿੱਲੇ ਸੀਗੇ, ਪਰ ਕੰਮ ਸਾਰਾ ਹੀ ਬੱਦਲਬਾਈ ਨੇ ਖਰਾਬ ਕਰਤਾ। ਤੇ ਆਵਾਂ ਸਰੋਂ ਦਾ ਸਾ ਆਪਾਂ ਚੱਲ ਦਸ ਮਿੰਟ ਹਵਾ ਲੱਗ ਗਈ, ਸਰੋਂ ਨਿਕਲ ਜਾਣੀ, ਨਾਲੇ machine ਚਾਲੂ ਜੂ। ਸਮਾਨ ਸਮੂਨ ਕਰਦੇ ਹਾਂ ਆਪਾਂ ਪਰ ਇਹ ਚਲੋ ਮੈਂ ਮੱਥਾ ਟੇਕ ਲਈਏ ਬਾਈ ਜੀ, ਮੱਥਾ ਟੇਕ ਕੇ ਫਿਰ ਸਮਾਨ ਸਮੂਨ ਸਾਈਡ ਤੇ ਕਰਦੇ ਹਾਂ। ਕਰਕੇ ਸਮਾਨ ਫਿਰ ਤੁਹਾਨੂੰ ਦਿਖਾਉਂਦੇ ਹਾਂ, ਅੱਜ ਕਰਦੇ ਹਾਂ ਚਾਲੂ ਰਾਣੀ ਨੂੰ। ਚਲੋ ਟੇਕ ਲਈਏ ਮੱਥਾ। ਲਓ ਜੀ ਬਾਈ, ਪਹੁੰਚ ਗਿਆ ਕੇਵਲ ਬਾਈ ਵੀ। ਹੁਣ ਆਪਾਂ ਚੱਲੇ ਆਂ, ਕਰਦੇ ਆਂ ਚਾਲੂ ਅੱਜ machine. ਤੇ ਮੱਥਾ ਮੁੱਥਾ ਟੇਕ ਲਿਆ, ਬਾਕੀ ਖੇਤ 'ਚ ਚੱਲ ਕੇ ਟੇਕਦੇ ਆ ਮੱਥਾ। ਤੇ ਚੱਲਦੇ ਆ ਹੁਣ, ਕਰਨ ਲੱਗੇ ਆ ਸਟਾਰਟ।
ਲਓ ਜੀ ਬਾਈ, ਕਟਰ ਪਾ ਕੇ ਲਿਜਾਣ ਲੱਗੇ ਆ ਹੁਣ ਉਧਰ। ਕਟਰ ਪਾ ਲਈਏ, ਰੀਹ ਰੂਹ ਲਾ ਲਈਏ। ਰੀਹ ਲਾ ਕੇ ਉਦੋਂ ਬਾਅਦ ਫਿਰ ਆਪਾਂ ਚੱਲਦੇ ਆ ਸਰੋਂ ਨੂੰ। machine ਅੱਜ ਕਰੀਏ ਚਾਲੂ ਬਾਬੇ ਦਾ ਨਾਮ ਲੈ ਕੇ। ਮਹਾਰਾਜ ਸਭ ਦੀਆਂ ਮਸ਼ੀਨਾਂ ਤੰਦਰੁਸਤੀਆਂ ਬਖਸ਼ੇ।
ਥੱਲੇ ਕਰ ਥੱਲੇ।
ਡਾਊਨ ਕਰ, ਡਾਊਨ। ਚੱਲ ਆਉਣ ਦੇ ਥੋੜਾ ਜਿਹਾ ਹੋਰ ਬਸ।
ਚਲੋ ਜੀ।
ਚੱਲ ਬਾਈ, ਹੌਲੀ ਹੌਲੀ ਆ ਜਾ। ਲਓ ਲਓ ਜੀ ਬਾਈ ਜੀ, ਲੱਗੇ ਜੀ ਕਟਰ ਪਾਉਣ। ਆਪਾਂ ਪਾ ਲਈਏ ਕਟਰ ਤੇ ਫਿਰ ਤੁਹਾਨੂੰ ਦਿਖਾਉਨੇ ਆ, ਲੈ ਕੇ ਚੱਲਦੇ ਆ ਖੇਤ ਦੇ ਵਿੱਚ। ਲਓ ਜੀ ਬਾਈ, ਚੱਲ ਪਈ ਆਪਾਂ ਸਰੋਂ ਕੱਢਣ। ਪੱਲੜ ਲਾ ਲਿਆ ਮੂਹਰੇ, ਰੀਲ ਦਿੱਤੀ ਲਾ ਤੇ ਚਲੋ ਚੱਲ ਕੇ ਦੇਖਦੇ ਆ ਕਿਵੇਂ ਆ। ਪਰਤਾ ਪਰਫਾਰਮੈਂਸ ਤੇ ਸਰੋਂ ਤੇ ਵਧੀਆ ਸੀਗੀ machine ਦੀ। ਅੱਜ ਦੇਖਦੇ ਆ ਹੁਣ ਕਿਵੇਂ ਕੱਢਦੀ ਆ। ਅਜੇ ਗੇੜਾ ਗੂੜਾ ਵੀ ਨਹੀਂ ਅਸੀਂ ਤਾਂ ਪਾਇਆ, ਹੁਣ ਖੇਤ 'ਚ ਚੱਲ ਕੇ ਪਾਵਾਂਗੇ। ਰਿਪੇਅਰ ਕਰਕੇ ਉਵੇਂ ਕਢਾ ਦੀ, ਸਾਡਾ ਟਾਈਮ ਨਹੀਂ ਸੀ ਲੱਗਿਆ ਗੇੜਾ ਪਾਉਣ ਦਾ। ਚਲੋ ਮਹਾਰਾਜ ਭਲੀ ਕਰੂ, ਬਾਬਾ ਨਾਨਕ ਸਭ ਤੇ ਭਲੀ ਕਰੇ ਬਾਬਾ। ਆਹ ਕੀ ਆ ਕੜਕ ਕੜਕ ਜੇ ਕਰਦਾ? ਪੌੜੀ ਲੱਗਦੀ ਆ, ਪੌੜੀ ਲੱਗਦੀ ਸਾਈਡ ਤੇ।
ਉਹ ਠੀਕ ਹੈ, ਜੜਾ ਨਹੀਂ ਆ।
ਆਵਾ ਪਏ ਆ ਨਾ ਡੱਕੇ ਡੁੱਕੇ ਜੇ। ਲਓ ਜੀ ਬਾਈ, ਚੱਲੇ ਆ। ਉਹ ਪਈ ਆ ਸਰੋਂ ਆਪਣੀ ਤੇ ਵੱਢਣੀ ਦਾ ਅੱਜ ਕਣਕ ਸੀਗੀ ਆ, ਮੌਸਮ ਖਰਾਬ ਕਰਕੇ ਕਣਕ ਵਾਲਿਆਂ ਨੇ ਫਿਰ ਡਿਸਮਿਸ ਕਰਤੀ ਤੇ ਆਪਾਂ ਹੁਣ ਚੱਲ ਪਏ। ਆ ਬਾਈ ਲਵਾਈ ਔਗਰ ਮਾੜਾ ਜਿਹਾ। ਤੇ ਲਾਵਾ। ਅੱਛਾ ਅੱਛਾ ਅੱਛਾ,
ਮੈਂ ਕਿਹਾ ਭੋਰਾ ਥੱਲੇ ਡੈਗਦਾ ਉੱਤੇ ਬੂਟਾ ਚੱਕੇ ਦੇ ਨਟ ਕੱਸ ਕੇ ਭੋਰਾ ਕਾਹਦੀ ਆ?
ਉਹਦਾ ਕਾਹ ਦਿਆਂਗੇ।
ਹਾਂ,
ਇਹ ਕਿੱਥੋਂ ਡਿੱਗੀ ਆ? ਉਹ ਇਹਦਾ ਕਾਹ ਦੀ, ਉਹਦੀ machine ਮਸ਼ੂਨ ਦੀ ਡਿੱਗੀ ਹੋਈ ਆ ਟੁੱਟ ਕੇ। ਉਹਦੀ ਔਗਰ ਉਗਰ ਦੀ ਹੋਊਗੀ ਥੱਲੇ ਲੂਟਰ ਦੇ ਦੀ।
ਕਹਿੰਦਾ ਹੌਲੀ ਹੌਲੀ ਲਾ ਲਈ ਫਿਰ।
ਟਾਈਮ ਕੀ ਹੋਇਆ ਵਾ?
ਕੀ ਟਾਈਮ ਹੋ ਗਿਆ ਜਮਨਾਏ?
ਮੱਥਾ ਚੱਲਦੀ ਆ। ਲਓ ਜੀ, ਮੱਥਾ ਟੇਕ ਲਈਏ, ਮਹਾਰਾਜ ਦਾ ਨਾਮ ਲੈ ਲਈਏ। ਘਰੋਂ ਦਾ ਟੇਕ ਕੇ ਤੁਰੇ ਸੀ ਆਪਾਂ।
ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀ ਮੇਰੇ ਮਾਲਕ, ਸਭ ਦੀਆਂ ਮਸ਼ੀਨਾਂ ਵਧੀਆ ਚੱਲਣ ਮਹਾਰਾਜ। ਡਰਾਈਵਰ ਵੀਰਾਂ ਦੇ, ਮਾਲਕ ਵੀਰਾਂ ਦੇ, ਮਸ਼ੀਨਾਂ ਵਾਲਿਆਂ ਦੇ ਸਿਰ ਤੇ ਹੱਥ ਰੱਖੀ, ਕਿਸੇ ਨੂੰ ਤੱਤੀ ਵਾਹ ਨਾ ਲੱਗਣ। ਹੱਥ ਪਾ ਕੇ ਖੜੀ। ਪਰੇ ਨੂੰ ਹੋਈ ਮਾੜਾ ਜਿਹਾ। ਇਹਦੀ ਭੈਣ ਨਾ ਗੇੜਾ ਹੀ ਨਹੀਂ ਵੱਧਦਾ, ਇਹ ਚੱਕਰ ਕੀ ਆ? ਬਾਈ ਜੀ ਕਰਤੀ ਚਾਲੂ machine ਆਪਾਂ ਸਰੋਂ ਦੇ ਉੱਤੇ, ਚੌਦਾਂ ਸੌ ਸਾਢੇ ਤੇਰਾਂ ਸੌ ਚੱਕਰ ਤੇ ਚੱਲਦੀ ਆ। ਦਾਣਾ ਦੂਣਾ ਕੋਈ ਨਹੀਂ ਹੈਗਾ ਮਗਰ, ਤੇ ਸਾਢੇ ਤੇਰਾਂ ਸੌ ਚੱਕਰ ਤੇ ਚਲਾਈ ਹੋਈ ਆ। ਜੇ ਜ਼ਿਆਦੇ ਚੱਕਰ ਤੇ ਪਾਉਂਦੇ ਆ ਫਿਰ ਪੁਲੀ ਵੱਡੀ ਆ ਨਾ ਹਵਾ ਵਾਲੀ, ਤੇ ਫਿਰ ਉਹ ਡੈਗਦੀ ਆ ਬਾਹਰ, ਦਾਣਾ ਮਾਰਦੀ ਆ ਫਿਰ। ਉਹ ਬੈਕ ਕਾਹਦੇ ਪਾਈ ਜਾਂਦਾ ਤੂੰ? ਥੱਲੇ ਨਾ ਦੇ ਦੀ ਕਿਸੇ ਨੂੰ, ਹੌਲੀ ਆਰਾਮ ਨਾਲ, ਮੈਂ ਹੀ ਆਉਣਾ, ਰੁਕ ਜਾ। ਲਓ ਜੀ ਚਲਾਤੀ ਸਰੋਂ ਆਪਾਂ, ਸਰੋਂ ਤੇ machine ਚਾਲੂ ਆ ਆਪਣੀ। ਕਰਮਾਂ ਵਾਲੇ ਨੂੰ ਗੇੜਾ ਪਾਇਆ, ਉਦੋਂ ਦੀ ਰਿਪੇਅਰ ਕੀਤੀ ਖੜੀ ਸੀ, ਅਸੀਂ ਤਾਂ ਗੇੜਾ ਵੀ ਨਹੀਂ ਪਾਇਆ ਜੀ। ਅੱਜ ਖੇਤ ਆ ਕੇ ਲੀਵਰ ਲਾਇਆ ਵਾ ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲ ਰਹੀ ਆ। ਆਹ ਆਹ ਆਪਣੀਆਂ ਕੋਈ ਵਿੱਘਾ ਡੇਢ ਵਿੱਘਾ ਬਾਈ ਹੋਣਾ ਦਾ ਕੱਢਣਾ। ਚਲੋ ਚਾਲੂ ਹੋ ਗਈ, ਹੁਣ ਕੱਲ ਨੂੰ ਕਣਕ ਤੇ ਚਲਾਵਾਂਗੇ, ਜੇ ਮੌਸਮ ਉਹਨੇ ਵਢਾਉਣੀ ਹੋਈ ਤਾਂ ਦੇਖਦੇ ਆਂ, ਰੀਲ ਕੱਸ ਕੇ ਕਣਕ ਵੱਢੇ ਆਉਣੇ ਉਹਦੀ। ਤੇ ਬਾਕੀ ਸਾਰਾ ਕੁਝ ਸੈੱਟ ਆ ਕੰਮ ਬਾਬੇ ਦੀ ਕਿਰਪਾ ਨਾਲ, ਕੋਈ ਦਾਣਾ ਨਹੀਂ ਪਿੱਛੇ, ਕੁਛ ਨਹੀਂ ਗਾ। ਪੱਲੜ ਸਹੀ ਮਾੜਾ ਮੋਟਾ ਕਰਦਾ ਥੱਲੇ, ਗਾਂਹ ਤੋਂ ਚਾਦਰ ਜੀ ਲਾਇਆ ਕਰਾਂਗੇ ਮੂਹਰੇ।
ਬੰਦਾ ਸਾਡਾ ਵਹਾਇਆ ਜੋਬਨ ਸਿੰਘ ਡਰਾਈਵਰੀ ਕਰਨ ਲਾਇਆ ਹੋਇਆ ਵਾ। ਓ ਛੋਟੂ, ਥੋੜਾ ਧਿਆਨ ਨਾਲ ਸਿੱਟਿਆ ਕਰ, ਜੋਕ ਨਾ ਕਰ ਲਈ ਹਵਾ ਨਾ ਸਾਲੇ। ਇਹਨੂੰ ਚੱਕ ਕੇ ਪਰੇ ਕੱਢ ਦੋ, ਰੌਣੀ ਕਰ ਲੋ ਇਹਦੀ। ਨਾ ਅਸੀਂ ਐਂ ਰੌਣੀ ਕਰ ਦੋ, ਮਗਰੋਂ ਚੱਕਿਆ ਜਾਊ ਇਹ ਤਾਂ। ਉਹ ਕਣਕ ਨੂੰ ਵੱਟ ਪਾ ਆਉਂਦੇ ਆ ਰਾਤ ਨੂੰ ਵਾਹ ਕੇ। ਜੀ ਬਾਈ ਆਪਣਾ ਦਾ ਕੰਮ ਨਿਬੜ ਗਿਆ। ਉਹ ਬਿੱਗਾ ਕਥਾਈ ਸੀ, ਉਹ ਬਾਈ ਉਹਨਾਂ ਦੀ ਕੱਢਣੀ ਆ ਪਮਾਲੀ ਵਾਲਿਆਂ ਦੀ। ਤੇ ਹੁਣ ਆਪਾਂ ਚੱਲਦੇ ਆਂ ਗਾਹਾਂ, ਬਾਈ ਮੂਹਰੇ ਮੂਹਰੇ ਜਾਂਦਾ ਮੇਰਾ। ਚੱਲ ਬਈ ਹੁਣ ਤੋਰਾ ਵਧਾਉਣਾ ਪੈਣਾ ਥੋੜਾ ਜਿਹਾ, ਸੀਜ਼ਨ ਆ ਗਿਆ। ਬਲਜੀਤ ਉਹਨਾਂ ਨੂੰ ਦਈਏ ਸੁਨੇਹਾ ਜੇ ਵਢਾਉਣੀ ਆ ਰੀਲ ਘਾਸ ਕੇ ਵੱਢੇ ਆਈਏ ਚਾਰ ਕਿੱਲੇ ਜਿਹੜੇ ਹੈਗੇ ਆ। ਫੜੀ ਜੋਬਨ। ਇੱਕ ਤਾਂ ਪੁਲ ਜਿਹਾ ਢਾਉਣ ਕਰਕੇ ਨਾ ਬਹੁਤ ਬੁਰਾ ਹਾਲ ਕੀਤਾ ਪਿਆ, machine ਕਿਸੇ ਪਾਸੇ ਨੂੰ ਚੱਜ ਨਾਲ ਮੁੜਦੀ ਨਹੀਂ। ਆਹ ਢਾਲ ਜੀ ਬਹੁਤੀ ਜ਼ਿਆਦੇ ਬਣ ਗਈ ਇੱਥੇ, ਤੂੰ ਡਿੱਗ ਨਾ ਪਈ, ਇੱਥੇ ਖੜ ਕੇ ਬਣਾ। ਸੂਏ ਦਾ ਬੁਰਾ ਹਾਲ ਆ, ਸਾਡੇ ਰਾਹ ਸਾਰੇ ਪੱਟੇ ਪਏ ਆ ਬਾਈ ਜੀ। ਬਹੁਤ ਔਖੀਆਂ machine ਐਤਕੀ ਸੀਜ਼ਨ ਦੇ, ਔਖੇ ਬਹੁਤ ਹੋਵਾਂਗੇ। ਕਿਸੇ ਪਾਸੇ ਨਿੰਗਣ ਨੂੰ ਰਾਹ ਹੀ ਨਹੀਂ ਛੱਡਿਆ। ਲੋ ਜੀ ਚੱਲ ਰਹੀ ਆ machine, ਹੁਣ ਇੱਧਰ ਆ ਗਏ ਦੂਏ ਖੇਤ 'ਚ। ਸਾਡੇ ਕਹਿੰਦੇ ਥੋੜੀਆਂ ਥੋੜੀਆਂ ਹੀ ਆ ਸਰੋਂ, ਕਿਸੇ ਦੇ ਵਿੱਘਾ, ਕਿਸੇ ਦੇ ਦੋ ਵਿੱਘੇ, ਕਿੱਲਾ ਅੱਧਾ ਕਿੱਲਾ ਤਾਂ ਕਿਸੇ ਦਾ ਹੀ ਆ। ਅੱਜ ਸਰੋਂ ਤਾਂ ਚਾਲੂ ਕੀਤੀ ਆ, ਕਣਕ ਵੀ ਜਾਣਾ ਵੱਢਣ। ਆਪਾਂ ਦੇਖਦੇ ਆ ਜੇ ਬੰਦੇ ਦਾ ਫੋਨ ਆ ਗਿਆ ਤਾਂ। ਹੁਣ ਤਾਂ ਧੁੱਪ ਮੌਸਮ ਹੈ ਨਿਖਰ ਗਿਆ, ਹੈ ਤਾਂ ਹੈਗੀ ਬੱਦਲ ਵਾਲੀ ਜੀ, ਪਰ ਧੁੱਪ ਨਿਕਲਿਆ ਹੀ ਵਧੀਆ। ਤੇ ਅੱਜ ਜੋਬਨ ਸਿੰਘ ਦੀ ਡਿਊਟੀ ਲਾਈ ਆ ਗਾਹਾਂ ਕਰਨ ਦੇ machine. ਜੇ ਉਹਦਾ ਫੋਨ ਆ ਗਿਆ ਤਾਂ ਆਪਾਂ ਰੀਲ ਕੱਸ ਕੇ ਚੱਲਦੇ ਆਂ, ਫਿਰ ਵੱਢਦੇ ਆਂ, ਤੁਹਾਨੂੰ ਦਿਖਾਵਾਂਗੇ ਕਣਕ ਦੀ ਵਾਢੀ ਵੀ। ਰਾਣੀ ਸੈੱਟ ਆ ਪੂਰੀ, ਕੋਈ ਚੱਕਰ ਨਹੀਂ ਇਹੋ ਜਿਹਾ, ਕੋਈ ਚਾਬੀ ਨਹੀਂ ਲਾਈ, ਕੁਛ ਨਹੀਂ ਲਾਇਆ, ਜਿਵੇਂ ਲਿਆ ਕੇ ਚਲਾਈ ਆ ਉਵੇਂ ਚੱਲ ਰਹੀ ਆ। ਬਾਹਰ ਰਿਪੇਅਰ ਕਰਕੇ ਕਢਾਈ ਸੀ, ਇਹਦਾ ਲੀਵਰ ਵੀ ਨਹੀਂ ਸੁੱਖ ਨਾਲ ਲਾਇਆ, ਟਾਈਮ ਹੀ ਨਹੀਂ ਲੱਗਿਆ ਬਾਈ। ਐਤਕੀ ਲੀਵਰ ਦਾ ਬੰਦਾ ਹਟ ਗਿਆ ਵਿੱਚ, ਬਾਈ ਕਹਿੰਦਾ ਫੇਰ ਲਾਵਾਂਗੇ ਲੀਵਰ, ਮੈਨੂੰ ਕੰਮ ਆ, ਮੁੜ ਕੇ ਟਾਈਮ ਹੀ ਨਹੀਂ ਲੱਗਿਆ। ਚਲੋ ਮਹਾਰਾਜ ਦੀ ਕਿਰਪਾ ਵਾ ਪੂਰੀ ਵਧੀਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਸੈੱਟ ਆ ਪੂਰੀ machine. ਤੇ ਬਾਕੀ ਹੁਣ ਕਣਕ ਤੇ ਦੇਖਦੇ ਆ ਚੱਲ ਕੇ, ਜੇ ਕੋਈ ਸਰੋਂ ਵਾਲਾ ਹੋਰ ਆ ਗਿਆ ਤਾਂ ਫੇਰ ਲਾ ਲਾਂਗੇ ਰੀਲ, ਕੋਈ ਗੱਲ ਨਹੀਂ। ਗਾਂ ਨੂੰ ਇਹਦੇ ਮੂਹਰੇ ਚਾਦਰ ਬਣਾ ਕੇ ਰੱਖਦੇ ਆ, ਐਤਕੀ ਤਾਂ ਪੱਲੀ ਲਾਈ ਆ, ਪੱਲੀ ਨਾਲ ਨਾ ਦਾਣਾ ਮਾੜਾ ਮੋਟਾ ਕਿਰਦਾ ਰਹਿੰਦਾ ਥੱਲੇ। ਉਹ ਜੋਬਨ ਮਾੜੀ ਗਾਹਾਂ ਕਰਦੇ, ਤਾਹਾਂ ਚੜ ਗਿਆ ਮਾਲ, ਗਾਹਾਂ ਕਰ ਲਾ।
ਗਾਂਹ ਨੂੰ ਕਰ ਦਿਆ ਕਰੋ, ਮਾਲ ਤਾਹਾਂ ਚੜ ਜਾਂਦਾ। ਮਾੜੀ ਗਾਹਾਂ ਕਰਕੇ ਪਿੱਛੇ ਪਿੱਛੇ ਕਰ ਲੈ, ਪਿੱਛੇ ਕਰ ਲਾ, ਹੋਰ ਪਿੱਛੇ ਆਉਣ ਦੇ। ਆ ਤਾਹਾਂ ਚੱਕ ਲਾ ਕਟਰ ਥੋੜਾ ਜਿਹਾ। ਇਹਨੂੰ ਪਤਾ ਨਹੀਂ ਹੈਗਾ ਬਾਈ, ਅੱਜ ਪਹਿਲੇ ਦਿਨ ਹੀ ਬਿਠਾਇਆ machine ਤੇ। ਲਓ ਜੀ, machine ਆਪਣੀ ਚੱਲ ਰਹੀ ਆ ਸਾਢੇ ਤੇਰਾਂ ਸੌ ਚੱਕਰ ਤੇ। ਚੱਕਰ ਤਾਂ ਵੈਸੇ ਘੱਟ ਹੀ ਆ, ਵੱਧ ਚਾਹੀਦੇ ਪੰਦਰਾਂ ਸੌ ਚੱਕਰ ਸਰੋਂ ਦੇ ਵੀ ਚਾਹੀਦਾ। ਵਿੱਚ ਜਾਂ ਥੱਬਾ ਵੱਜਦਾ ਨਾ ਜਾਂ ਇੱਕਦਮ ਇੰਜਣ ਦੀ ਜਾਨ ਕੱਢਦੀ ਆ ਸਰੋਂ। ਤੇ ਪਰ ਆਪਾਂ ਗਾਂਹ ਤੋਂ ਪੱਖੇ ਵਾਲੀ ਪੁਲੀ ਥੋੜੀ ਵੱਡੀ ਪਾਇਆ ਕਰਾਂਗੇ ਸਰੋਂ ਕੱਢਣ ਵਾਸਤੇ। ਐਤਕੀ ਤਾਂ ਚਲੋ ਕੰਮ ਚਲਾਦਾ, ਪਿਛਲੇ ਸਾਲ ਵੀ ਮੈਂ ਐਂ ਚਲਾਤਾ ਸੀ ਤੇਰਾਂ ਸੌ ਚੱਕਰ ਤੇ ਹੀ। ਪੁਲੀ ਪਾਇਆ ਕਰਾਂਗੇ ਥੋੜੀ ਵੱਡੀ ਪੱਖੇ ਵਾਲੀ ਵੀ, ਹਵਾ ਘੱਟ ਜੇ ਪੱਖੇ ਦੀ। ਤੇ machine ਪੰਦਰਾਂ ਸੌ ਚੱਕਰ ਤੇ ਘੱਟੋ ਘੱਟ ਚਲਾਇਆ ਕਰਾਂਗੇ ਗਾਂਹ ਵਾਸਤੇ। ਐਤਕੀ ਮੇਰਾ ਹੈ ਨਹੀਂ ਸੀਗਾ ਇਹ ਵਿਚਾਰ ਸਰੋਂ ਕੱਢਣ ਦਾ, ਹੜੰਬੇ ਮਿਲਦੇ ਨਹੀਂਗੇ, ਫਿਰ ਆਉਣ ਲੱਗ ਹੀ ਜਾਂਦੇ ਆ ਜੇ। ਇੱਕ ਦੋ ਕੁ ਨੂੰ ਤਾਂ ਮੈਂ ਕੀਲਾ ਕੀਲਾ ਕੱਢਣ ਵਾਲਾ ਬਿਮਾਰ ਕਰਕੇ ਜਵਾਬ ਦੇਤਾ। ਤਾਈਓ ਬਾਈ ਤਿੰਨ ਚਾਰ ਦਿਨ ਕੋਈ ਬਲੌਗ ਨਹੀਂ ਪਾਇਆ ਹੈਗਾ। ਬਿਮਾਰ ਬਹੁਤ ਜ਼ਿਆਦਾ ਹੋ ਗਿਆ, ਮੇਰੇ ਦਰਦ ਇੰਨਾ ਉੱਠਣ ਲੱਗ ਗਿਆ ਇਹਨਾਂ ਢਿੱਡ 'ਚ, ਰਾਤ ਨੂੰ ਸਾਰੀ ਰਾਤ ਹੀ ਇੱਕ ਦਿਨ ਦਾ ਤੜਫਦਾ ਰਿਹਾ ਮੈਂ, ਲੈਟਰੀਨਾਂ ਦਰਦ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ। ਤਾਈਓ ਹਜੇ ਆਵਾਜ਼ ਦਾ ਵੀ ਹੋਰ ਹੀ ਤਰ੍ਹਾਂ ਹੋਈ ਪਈ ਆ ਆਵਾਜ਼। ਤੇ ਅੱਜ ਵੀ ਮੈਂ ਦਵਾਈ ਦਵੂਈ ਲੈ ਕੇ ਤੁਰਿਆ ਬਾਈ, ਠੀਕ ਤਾਂ ਹੈ ਨਹੀਂ, ਇਨਫੈਕਸ਼ਨ ਹੋ ਗਈ ਪੇਟ ਦੇ ਵਿੱਚ ਬਹੁਤ ਜ਼ਿਆਦਾ। ਤੇ ਚਲੋ ਕੱਲ ਨੂੰ ਤਾਂ ਦੇਖਦੇ ਹਾਂ, ਜੇ ਕੱਲ ਨੂੰ ਕੰਮ ਚਲਾਇਆ, ਅੱਠ ਦਸ ਕਿੱਲੇ ਵੱਢਣ ਵਾਲੇ, ਕੱਲ ਨੂੰ ਬਾਰਿਸ਼ ਬੂਰਸ਼ ਨਾ ਪਈ ਤਾਂ ਦਸ ਕਿੱਲੇ ਵੱਢਣੇ ਆ। ਤੇ ਕੱਲ ਨੂੰ ਤਾਂ ਫਿਰ ਬੰਦੇ ਨੂੰ ਵੀ ਸੱਦ ਲਾਂਗੇ, ਡਰਾਈਵਰ ਨੂੰ ਦੂਜੇ ਨੂੰ, ਬੰਦਾ ਰੱਖ ਲਿਆ ਆਪਾਂ ਫਿਰ ਇੱਕ ਨਾਲ, ਇਕੱਲੇ ਨੂੰ ਔਖਾ ਹੋ ਜਾਂਦਾ ਬਾਈ, ਬਿਮਾਰ ਹੋਏ ਹੋਏ ਆ ਪਹਿਲਾਂ ਹੀ, ਮੈਂ ਮੁੜ ਕੇ ਜ਼ਿਆਦਾ ਨਾ ਹੋ ਜਾਈਏ। ਤੇ ਚਲੋ ਬਾਈ ਹੁਣ ਮਿਲਦੇ ਹਾਂ, ਸਰੋਂ ਕੱਢ ਲਈਏ ਫਿਰ ਦਿਖਾਉਂਦੇ ਆ ਤੁਹਾਨੂੰ। ਜੇ ਕਣਕ ਵੱਢਣਗੇ ਤਾਂ ਫਿਰ ਕਣਕ ਦੀ ਵੀਡੀਓ ਬਣਾਵਾਂਗੇ। ਲਓ ਜੀ ਬਾਈ ਜੀ, ਹੁਣ ਆਪਾਂ ਸਰੋਂ ਦਾ ਕੰਮ ਨਿਬੇੜ ਕੇ ਰੀਹ ਰੂਹ ਚਾੜ ਲਈ, ਹੁਣ ਚੱਲੇ ਆ ਕਣਕ ਵੱਢਣ। ਹੈ ਤਾਂ ਮੌਸਮ ਤਾਂ ਖਰਾਬ ਹੀ ਹੋਇਆ ਹੋਇਆ, ਕਦੇ ਲੱਗ ਜਾਂਦੀਆਂ ਕਣੀਆਂ ਜਿਹੀਆਂ ਪੈਣ, ਕਦੇ ਹਟ ਜਾਂਦੀਆਂ। ਰਾਹ ਸਾਡੇ ਬਹੁਤ ਖਰਾਬ ਕੀਤੇ ਪਏ ਆ, ਆਹ ਪਾਈਪ ਲਾਈਨਾਂ ਜਿਹੀਆਂ ਵਾਲਿਆਂ ਨੇ ਬਾਹਲਾ ਖਰਾਬ ਕਰਤੇ ਰਾਹ। ਤੇ ਹੁਣ ਆਪਾਂ ਚੱਲੇ ਸੀਗੇ ਕਣਕ ਵੱਢਣ, ਤੇ ਬੰਦਾ ਮੇਰੇ ਨਾਲ ਹੈ ਨਹੀਂਗਾ ਕੋਈ ਵੀ ਵੀਡੀਓ ਬਣਾਉਣ ਵਾਲਾ ਕਣਕ ਦੀ। ਚਲੋ ਕੋਈ ਗੱਲ ਨਹੀਂ, ਜਿੰਨੀ ਕੁ ਬਣੀ ਉੱਤੋਂ ਬਹਿ ਕੇ ਬਣਾਉਂਗਾ। ਬਾਕੀ ਕੱਲ ਤੋਂ ਬੰਦਾ ਆ ਗਿਆ ਫਿਰ ਮੈਂ ਆਪ ਬਲੌਗ ਬਣਾਇਆ ਕਰੂੰ ਥੱਲੇ, ਉਹਨੂੰ ਚਲਾਉਣ ਲਾ ਕੇ ਫਿਰ ਬਣਾਇਆ ਕਰਾਂਗੇ ਵੀਡੀਓ ਪੂਰੀ ਆਪਾਂ। ਤੇ ਸਾਡੇ ਏਰੀਏ ਦੇ ਵਿੱਚ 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 ਤਾਂ ਕਣਕਾਂ ਇਹੋ ਜਿਹੀਆਂ ਪਈਆਂ, ਵਿੱਚ ਪੱਕੀਆਂ ਪਈਆਂ ਨੇ, ਕੰਮ ਚੱਲਣ ਵਾਲਾ ਵਾ। ਕੱਲ ਇੱਥੇ ਵੱਢੇ ਵੀ ਆ, ਮੈਨੂੰ ਜਵਾਕ ਦੱਸਦੇ ਸੀਗੇ, ਮੈਂ ਤਾਂ ਦੇਖੇ ਨਹੀਂ, ਅੱਜ ਦੇਖਦੇ ਆ ਸ਼ਾਇਦ ਵੱਢੀ ਹੋਵੇ। ਉਹ ਉੱਥੇ ਦੱਸਦੇ ਆ ਖੂੰਜੇ ਜੇ ਤੇ ਗੱਲ ਚੱਲੀ ਆ machine ਇੱਕ।
ਤੇ ਮੈਂ ਤਾਂ ਨਹੀਂ ਕਹਿੰਦਾ ਚੱਲੀ ਆ, ਉਹ ਲੱਗਦੀ ਆ ਵੱਢੀ ਹੋਈ। ਮਾਸਟਰ ਪੈਲਸ ਵਾਲਿਆਂ ਨੇ ਮੈਂ ਕਹਿੰਦਾ ਕੱਲ ਵੱਢੀ ਆ ਖੁੰਝਾ ਜਿਹਾ ਦੇਖਿਆ ਮੈਂ, ਆਹੋ ਕੀਲਾ ਕੁ ਵੱਢਿਆ ਉਹਨਾਂ ਨੇ।
ਅੱਲਾ ਜਿਹਾ ਵੱਢਿਆ ਹੋਇਆ।
ਤੇ ਹੋਰ ਤਾਂ ਹਜੇ ਸਾਡੇ ਕੋਈ machine ਚੱਲੀ ਨਹੀਂ ਹੈਗੀ, ਆਪਣਾ ਚੱਲੇ ਆ। ਕੱਲ ਨੂੰ ਵੀ ਕੰਮ ਤਾਂ ਆਪਣੇ ਕੋਲ ਸੀਗਾ, ਅੱਠ ਨੌ ਕਿੱਲੇ ਸੀਗੇ ਕੱਲ ਨੂੰ, ਤੇ ਪਰ ਮੌਸਮ ਦਾ ਨਹੀਂ ਕੋਈ ਪਤਾ ਹੈਗਾ। ਮੌਸਮ ਸਾਫ਼ ਰਿਹਾ ਫਿਰ ਤਾਂ ਕੱਲ ਨੂੰ ਲਾਵਾਂਗੇ ਦਿਹਾੜੀ, ਨਹੀਂ ਫਿਰ ਦੇਖੀ ਜਾਂਦੇ ਆ ਜਿਵੇਂ ਹੋਊਗਾ, ਰੱਬ ਨੂੰ ਜੋ ਮਨਜ਼ੂਰ ਆ। ਚਲੋ ਮਿਲਦੇ ਹਾਂ ਹੁਣ ਖੇਤ 'ਚ ਚੱਲ ਕੇ, ਜੇ ਬਣਾ ਸਕੇ ਤਾਂ ਵੀਡੀਓ ਬਣਾਵਾਂਗੇ, ਨਹੀਂ ਫਿਰ ਕੱਲ ਤੋਂ ਬਣਾਇਆ ਕਰਾਂਗੇ ਬਲੌਗ ਵਧੀਆ। ਲਓ ਜੀ ਬਾਈ ਜੀ, ਚਲਾ ਦੀ ਕਣਕ ਦੇ machine ਆਪਾਂ। ਇੱਕ ਗੇੜਾ ਲਿਆਂਦਾ, ਪਹਿਲਾ ਗੇੜਾ, ਉੱਤੋਂ ਦੀ ਦੂਆ ਲਈ ਜਾਂਦੇ ਆ। ਤੇ ਹੈ ਹਜੇ ਕੰਮ ਨਰਮ ਆ ਕਣਕਾਂ ਦਾ, ਥੋੜੇ ਨਰਮ ਨੇ ਕਣਕਾਂ, ਬੱਕਲ ਹੀ ਆਉਣੇ ਆ। ਦਿਖਾਉਣੇ ਦਾਣੇ ਦੂਣੇ ਵੀ ਕੱਢ ਕੇ ਤੁਹਾਨੂੰ, machine ਦੀ ਸਫਾਈ ਸਫੂਈ ਕਿਹੋ ਜਿਹੀ ਆ ਗੁਰੂ ਨਾਨਕ ਦੀ। ਤੇ ਚਲੋ ਬਾਈ ਹੁਣ ਮੈਂ ਵੱਢ ਲਈ, ਕਣਕ ਡਿੱਗੀ ਹੋਈ ਆ, ਹੈ ਨਹੀਂ ਬੰਦਾ ਕੋਈ ਨਾਲ, ਤੇ ਵੱਢ ਕੇ ਤੁਹਾਨੂੰ ਦਾਣੇ ਕੱਢਣ ਵੇਲੇ ਦਿਖਾਉਂਦੇ ਆ ਸਫਾਈ ਸਫੂਈ ਕਿੱਦਾਂ ਦੀ ਆ। ਲਓ ਜੀ ਬਾਈ ਜੀ, ਦਾਣੇ ਪਹਿਲਾ ਟੈਂਕ ਕੱਢਣ ਲੱਗਿਆ, ਤੁਹਾਨੂੰ ਬਾਅਦ ਚ ਵੱਢ ਕੇ ਦਿਖਾਉਂਦੇ ਆ ਸਫਾਈ ਸਫੂਈ machine ਦੀ। ਤੇ ਪਹਿਲਾ ਟੈਂਕ ਕੱਢਤਾ ਆਪਾਂ, ਇਹ ਚਾਰ ਕੁ ਵਿੱਘੇ ਥਾਂ ਹੋਊਗਾ ਝਾੜ ਦਾ, ਠੀਕ ਆ, ਪਰ ਕਣਕ ਹਰੀ ਆ ਵਿੱਚ। ਆ ਦੇਖੋ, ਆਹ ਦੇਖ ਲਓ ਮੰਜ ਬੱਲੀਆਂ ਲੈ ਹਰੀਆਂ ਹੀ ਆਉਂਦੀਆਂ ਨੇ, ਦਾਣਾ ਦੂਣਾ ਵੀ ਹੈ ਨਹੀਂਗਾ ਬੱਲੀ ਦੇ ਵਿੱਚ ਤਾਂ ਕਿਤੇ ਕਿਸੇ ਬੱਲੀ ਦੇ ਵਿੱਚ ਬਹੁਤੀ ਹਰੀ ਦੇ ਵਿੱਚ ਕੀ ਕਹਿਣਾ, ਮਾੜਾ ਮੋਟਾ ਹੋਵੇ ਕੋਈ ਮਾਲ ਨੰਨੀ ਛੱਡਤੀ ਹੋਵੇ ਕੋਈ ਨਾ ਸਾਈਡ ਤੇ ਆ ਇਹਨੂੰ ਕਰ ਦਿੰਦੇ ਆ। ਤੇ ਚਲੋ ਠੀਕ ਆ ਬਾਈ, ਦਿਖਾਉਣੇ ਆ ਉੱਪਰ ਚੱਲ ਕੇ, ਸਫਾਈ ਵੀ ਦਿਖਾ ਦਈਏ ਮਾਲ ਦੀ ਤੁਹਾਨੂੰ। ਕਣਕ ਨਰਮ ਆ, ਮੈਂ ਨਰਮ ਵਾਲੀ ਆ, ਬੱਕਲ ਹੀ ਆ ਮੇਰੇ। ਚੱਕ ਦਈਏ, ਮੈਂ ਤਾਂ ਤੈਨੂੰ ਤਾਂ ਕਿਹਾ ਮੈਂ ਮਗਰੋਂ ਸਾਨੂੰ ਨਾ ਕਹੀ ਮੈਂ।
ਆਲਾ ਕੋ ਪੁਰਾਣੀ machine ਵੀ ਆ, ਤੇਰੀ ਦੇ ਵਿੱਚ
ਆਹੋ ਆਹੋ ਆਹੋ, ਚੱਲ ਠੀਕ ਆ, ਵੱਢ ਦਿੰਦੇ ਆ ਕੋਈ ਨਾ।
ਭਰੀ ਕਿਤੇ ਆਉਂਦੀ ਆ। ਆਹ ਦੋਈ ਖੱਪੇ ਵੱਢ ਦਿੰਦੇ ਆ ਉਹ।
ਲਓ ਜੀ, ਆਹੋ ਬਸ ਠੀਕ ਠੀਕ ਆ, ਠੀਕ ਆ।
ਉਹ ਇੱਕ ਪਰਲਾ ਪਰਲਾ ਤਾਂ ਜਮੇ ਸੁੱਕਾ ਪਿਆ।
ਮਾੜਾ ਮੋਟਾ ਕਿਤੇ ਬੱਲੀ 'ਚ ਦਾਣਾ ਰਹਿੰਦਾ ਵਾ, ਤੂੜੀ ਵਾਲੀ ਜਾਜੂ, ਹਰੀ ਬਾਹਲੀ ਆ ਨਾ। ਉਹ ਜੀ ਦੇਖ ਲਓ ਸਫਾਈ ਨਾਲੇ ਹਰੀ ਕਣਕ ਆ, ਮਾਲ ਦੇਖ ਲਓ। ਚਲੋ ਬਾਈ ਵੱਢ ਲਈਏ ਫਿਰ, ਫਿਰ ਮਿਲਦੇ ਆ। ਲਓ ਜੀ ਬਾਈ ਜੀ, ਵੱਢ ਹਟਾਈ ਕਣਕ ਵੀ, ਤਿੰਨ ਕਿੱਲੇ ਵੱਢਤੇ ਕਣਕ ਦੇ। ਅਸੀਂ ਆਏ ਸੀਗੇ, ਕੀ ਟਾਈਮ ਹੋ ਗਿਆ ਤੁਹਾਨੂੰ ਦੱਸਦੇ ਹਾਂ, ਡੇਢ ਕੁ ਸਵਾ ਘੰਟਾ ਲੱਗਿਆ ਜੀ, ਆਰਾਮ ਨਾਲ ਵੱਢਿਆ। ਕਣਕ ਹਰੀ ਬਹੁਤ ਸੀ। ਸਾਢੇ ਕੁ ਚਾਰ ਵਜੇ ਆਏ ਹੋਵਾਂਗੇ ਅਸੀਂ, ਪਹਿਲੇ ਲੋਚ ਹੀ ਵੱਢੀ ਆ, ਵਿੱਚ ਗੁੱਲੀ ਡੰਡਾ ਸਵਾਹ ਕੇ ਬਾਹਲਾ ਕੁਛ ਸੀ। ਤੈਨੂੰ ਕਣਕ ਦਿਖਾ ਦਿੰਦੇ ਨਾ ਜਿਹੜਾ ਮਗਰੋਂ ਵੱਢਿਆ ਕੀਲਾ ਆਹ ਤਾਂ ਬਾਈ ਜਮਾਂ ਹੀ ਕੂੜਾ ਹੀ ਸੀਗਾ, ਵਿੱਚੇ ਬਰਸੀਨ, ਵਿੱਚੇ ਸਰੋਂ, ਵਿੱਚੇ ਪਾਲਕ, ਵਿੱਚੇ ਲੇਂਦੜਾ, ਕਿਹੜੀ ਆਈਟਮ ਆ ਜਿਹੜੀ ਇਹ ਖੇਤਾਂ ਦੇ ਵਿੱਚ ਨਹੀਂ ਸੀਗੀ।
ਇੱਕ ਚੀਜ਼ ਨਹੀਂ ਵੱਢੀ, ਪੰਜ ਛੇ ਚੀਜ਼ਾਂ ਵੱਢੀਆਂ ਨੇ ਇੱਕ ਖੇਤ ਦੇ ਵਿੱਚੋਂ, ਪਰ ਝਾੜ ਦੇਣ ਵਾਲੀਆਂ ਦੋ ਹੀ ਚੀਜ਼ਾਂ, ਸਰੋਂ ਤੇ ਕਣਕ ਹੀ, ਬਾਕੀ ਦਾ ਬੇਕਾਰ ਹੀ ਸੀਗਾ। ਨਾ ਤੂੜੀ ਦੇ ਕੰਮ ਆਵੇ ਤੇ ਨਾ ਦੂਏ ਹੋਵੇ ਆਵੇ ਉਹ। ਪਰ ਵੱਢਤੇ ਅਸੀਂ ਤਿੰਨ ਕਿੱਲੇ ਵੱਢਤੇ, ਬਾਕੀ ਸਰੋਂ ਕੱਢੀ। ਅੱਜ ਤਾਂ ਚਲਾ ਤੋਰੀ ਵੀ ਦੋ ਡੇਢ ਦੋ ਵਜੇ ਆ। ਕਣਕ ਹਰੀ ਵਢਾ ਲਈ ਹੁਣ ਮੈਂ ਉਹਨੂੰ ਆ ਭਾਈ ਫੋਲ ਲਈ, ਉਹੀ ਕੰਮ ਨਾ ਹੋ ਜੇ ਮਗਰੋਂ ਕਾਲੀ ਹੋਈ ਫਿਰਿਆ। ਅਸੀਂ ਤਾਂ ਬਾਈ ਦੱਸਦੀ ਦਾ ਹੀ ਅਗਲੇ ਨੂੰ ਪਹਿਲਾਂ ਵੀ ਭਾਈ ਤੇਰੀ ਰੁਕਦੀ ਆ ਕਣਕ ਚਾਰ ਦਿਨ ਰੋਕ ਲਾ, ਨਹੀਂ ਮੰਨਿਆ ਆ ਵੱਢ ਦੋ ਵਾ ਤੁਸੀਂ। ਮੈਂ ਚਕਾ ਦੇ ਭਾਈ, ਸਾਡਾ ਕੀ, ਅਸੀਂ ਤਾਂ ਦੁੱਧਾ ਕੱਢ ਕੇ ਰੱਖ ਦੇਣਾ। ਸਫਾਈ ਸਫੂਈ ਬਾਈ ਪੂਰੀ ਆ machine ਦੀ, ਐਨ ਓਕੇ ਆ ਕੰਮ, ਤੁਹਾਨੂੰ ਦਿਖਾਇਆ ਹੀ ਆ ਪਹਿਲਾਂ ਟੈਂਕ। ਤੇ ਚਲੋ ਹੁਣ ਚੱਲਦੇ ਆ ਘਰ ਨੂੰ, ਨਹਾ ਨੂਹ ਕੇ ਦਵਾਈ ਦਵਾਈ ਲਈਏ ਚੱਲ ਕੇ। ਸਰੀਰ ਡਾਊਨ ਹੀ ਆ ਥੋੜਾ ਜਿਹਾ, ਤੇ ਦਿਖਾਉਣਾ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਕੀ ਹਾਲ ਸੀਗਾ। ਆਹ ਦੇਖ ਲਓ ਜੀ, ਆਹ ਵੱਢੀ ਆ ਕਣਕ, ਇੰਨਾ ਮਟੀਰੀਅਲ ਸੀ ਵਿੱਚ ਜਿਹਦਾ ਕੋਈ ਹਿਸਾਬ ਹੀ ਨਹੀਂ। ਚਾਰ ਪੰਜ ਕਿਸਮਾਂ ਵੱਢੀਆਂ ਨੇ ਇੱਕ ਖੇਤ ਦੇ ਵਿੱਚੋਂ। ਚੱਲ ਆ ਜਾ ਬਾਈ, ਉੱਥੇ ਦਾਤੀ ਨਾਲ ਵੱਢ ਲਈ, ਹੱਥ ਹੱਥ ਹੀ ਨਾ ਮਰਵਾ ਲਈ। ਚਲੋ ਜੀ ਚੱਲਦੇ ਆ ਹੁਣ ਘਰ ਨੂੰ, ਤੁਹਾਨੂੰ ਦਿਖਾਉਨੇ ਆ। ਲਓ ਜੀ ਬਾਈ, ਕੱਢ ਲਈ ਖੇਤ ਚੋਂ ਬਾਹਰ, ਹੁਣ ਦਿਖਾਉਨੇ। ਇੱਕ ਖੇਤ ਆ ਵੱਢ ਕੇ ਹਟਿਆ, ਇੱਕ ਇਹਦੇ ਨਾਲ ਆ ਵੱਢਿਆ ਪਰਲੀ ਸਾਈਡ, ਇੱਕ ਉਹ ਵੱਢਿਆ। ਤੇ ਕਿੱਲੇ ਕਿੱਲੇ ਦੀਆਂ ਟਾਕੀਆਂ ਨੇ ਤਿੰਨ ਕਿੱਲੇ। ਪੈਨ ਪਾ ਦੇ ਬਾਈ, ਪਾ ਦੇ ਫੀਡਰ ਦੇ ਬਾਈ। ਤਿੰਨ ਤਿੰਨ ਟਾਕੀਆਂ ਨੇ, ਇਹਦੇ ਬਣੇ ਆ ਜੀ ਦੋ ਘੇਰੇ। ਤਾਰਾਂ ਪਤੰਦਰ ਖੰਭੇ ਨਹੀਂ ਲਵਾਉਂਦੇ ਹੈਗੇ, ਤਾਰਾਂ ਉਹੀ ਬੰਨੀਆਂ ਹੋਈਆਂ ਨੇ। ਇਹਦੇ ਦੋ ਘੇਰੇ ਬਣਿਆ, ਨਾਲ ਦੇ ਖੇਤ ਦੇ ਬਣਾਏ ਤਿੰਨ ਘੇਰੇ। ਇੱਕ ਕਿੱਲੇ ਦੇ ਤਿੰਨ ਘੇਰੇ ਬਣਾਏ ਆ ਇਹਦੇ ਨਾਲ ਦੇ ਖੇਤ ਦੇ ਐ ਦੇ, ਤੇ ਉਹ ਪਰਲਾ ਇੱਕ ਘੇਰੇ 'ਚ ਵੱਢਿਆ ਗਿਆ। ਯਾਨੀ ਕਿ ਇੰਨਾ ਵੀ ਸਾਡਾ ਵਿਹਲੇ ਵਿਹਲੇ ਟਾਈਮ ਇਹ ਨਿਕਲ ਗਿਆ, ਨਹੀਂ ਸਾਨੂੰ ਅੱਗੇ ਜ਼ੋਰ ਕੰਮ ਦੇ ਟਾਈਮ 'ਚ ਇਹ ਵੱਢਣਾ ਔਖਾ ਹੋ ਜਾਂਦਾ ਵਾ। ਦੇਖੋ ਤਾਰਾਂ ਕਿਵੇਂ ਆ ਥੱਲੇ, ਉਹੀ ਲਮਕਦੀਆਂ ਨੇ। ਅੱਗੇ ਅਸੀਂ ਵਿਚਾਲੇ ਜੇ ਵੱਢ ਦਿੰਦੇ, ਐਤਕੀ ਪਹਿਲਾਂ ਪਹਿਲਾਂ ਨਿਮੇੜਦਾ ਵਢਾਤਾ ਹਰੀ ਲਈ ਆ। ਇੰਨਾ ਕੁ ਸੀ ਬਾਈ ਬਰਸੀਨ, ਸਰੋਂ, ਕਣਕ, ਉਹਦੇ ਹੀ ਤਾਂ ਜਾਣੀ ਕਿ ਸਿਰਾ ਹੀ ਲੱਗਿਆ ਪਿਆ ਸੀ ਪਰਲੇ ਹੀ ਤਾਂ। ਉਹ ਖੇਤ ਥੋੜਾ ਸਾਫ ਸੀ, ਉਹ ਚ ਸਰੋਂ ਤੇ ਕਣਕ ਹੀ ਸੀ ਕੱਲੀ। ਜਿਹੜਾ ਪਰਲਾ ਵੱਢਿਆ, ਕਿੱਲੇ ਦੇ ਤਿੰਨ ਘੇਰੇ ਬਣਾਏ ਆ ਇਹਦੇ। ਫੇਰ ਵੀ ਡੇਢ ਕੁ ਘੰਟਾ ਲੱਗਿਆ ਹੋਊਗਾ ਨਾ ਪਹਿਲੇ ਜੀ ਵੱਢਿਆ, ਪਹਿਲੇ ਲੋ ਜੀ ਹਾਈ ਦਾ ਕਹਿੰਦਾ ਇਹ ਚਲਾਇਆ ਸੀ ਹਾਈ ਮਾੜਾ ਜਿਹਾ, ਮਟੀਰੀਅਲ ਹੀ ਵਾਹਲਾ ਸੀ ਵਿੱਚ। ਤੇ ਹਜੇ ਕਣਕਾਂ ਬਾਈ ਨਰਮ ਆ, ਜੇ ਆ ਬੱਦਲ ਬੋਲੀ ਨਾ ਹੁੰਦੀ ਫੇਰ ਆ ਜਾਂਦੀਆਂ ਕਣਕਾਂ। ਡਿੱਗੀਆਂ ਹੋਈਆਂ ਧਲੀਆਂ ਦੇ ਵਿੱਚੋਂ ਹਰੀਆਂ ਨੇ। ਮੰਨ ਲਓ ਮੌਸਮ ਪੱਛੋਂ ਚੱਲ ਪਵੇ ਨਾ, ਧੁੱਪ ਨਿਕਲ ਆਵੇ ਸਮਾਰ ਕੇ, ਫੇਰ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਾਢੀ ਖੁੱਲ ਜੂ ਪੂਰੀ, ਨਹੀਂ ਤਾਂ ਨਰਮ ਆ ਕਣਕਾਂ, ਹਜੇ ਬੱਕਲ ਹੀ ਨਿਕਲਦੇ ਆ ਥੱਲਿਓਂ।
ਜਮਾਂ ਬੱਕਲ ਹੀ ਆਉਂਦੇ ਆ। ਇੱਕ ਆਹ ਖੇਤ ਵੱਢਿਆ ਜੀ। ਚਲੋ ਠੀਕ ਆ ਬਾਈ ਜੀ, ਹੁਣ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਦੀ। ਦੇਖਣ ਵਾਲਿਆਂ ਸਾਰਿਆਂ ਨੂੰ ਧੰਨਵਾਦ ਮੇਰਾ ਵੀਰ। ਹੁਣ ਚੈਨਲ ਨੂੰ ਸਪੋਰਟ ਕਰ ਦਿਓ, ਚੱਲ ਪਵੇ ਚੈਨਲ ਥੋੜਾ ਜਿਹਾ ਮੇਰਾ ਵੀਰ। ਸਬਸਕ੍ਰਾਈਬਰਾਂ ਦੀ ਬਹੁਤ ਜ਼ਰੂਰਤ ਆ, ਲਾਈਕ ਸ਼ੇਅਰ ਕਮੈਂਟ ਦੀ ਜ਼ਰੂਰਤ ਆ। ਚਲੋ ਠੀਕ ਆ ਜੀ, ਦੇਖਣ ਵਾਲਿਆਂ ਸਾਰਿਆਂ ਦਾ ਧੰਨਵਾਦ। ਲਓ ਜੀ ਬਾਈ, ਆ ਗਈ ਰਾਣੀ ਘਰੇ। ਰਾਣੀ ਬਹੁਤ ਸੋਹਣੀ ਚੱਲੀ ਹੈ, ਸੈੱਟ ਪੂਰੀ, ਜਿਵੇਂ ਲੈ ਕੇ ਗਏ ਉਵੇਂ ਜਾ ਕੇ ਚਲਾਤੀ, ਹੱਥ ਨਹੀਂ ਲਾਉਣ ਦੀ ਲੋੜ ਪਈ ਕਾਸੇ ਨੂੰ ਵੀ। ਹੁਣ ਚਾਰ ਕਿੱਲਿਆਂ ਦਾ ਗੇੜੀ ਵੱਢਿਆ, ਕਿੱਲਾ ਸਰੋਂ ਦਾ, ਤਿੰਨ ਕਿੱਲੇ ਕਣਕ ਦੇ। ਚਲੋ ਹੱਥ ਜਿਹਾ ਹੋ ਗਿਆ, ਹੁਣ ਚੱਲੀ ਜਾਊਗਾ ਕੰਮ, ਜਿਵੇਂ ਆਇਆ ਕਰੂਗਾ ਚਲਾਈ ਚੱਲਿਆ ਕਰਾਂਗੇ। ਚਲੋ ਠੀਕ ਹੈ ਜੀ।